NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਰੇਲਵੇ ਰੋਡ ਟੁੱਟੀ ਹੋਣ ਕਰਕੇ ਅਤੇ ਇਸ ਰੋਡ ਨੂੰ ਨਾ ਬਣਾਏ ਜਾਣ ਦੇ ਰੋਸ ਵਜੋਂ ਇਸ ਰੋਡ ਦੇ ਉੱਤੇ ਦੁਕਾਨਾਂ ਕਰਨ ਵਾਲੇ ਦੁਕਾਨਦਾਰਾਂ ਨੇ ਰੋਸ ਦੇ ਵਜੋਂ ਅੱਜ ਆਪਣੀਆਂ ਦੁਕਾਨਾਂ ਦੀਆਂ ਚਾਬੀਆਂ ਅਤੇ ਇੱਕ ਮੰਗ ਪੱਤਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਸੌਂਪਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਠੀਕ ਹੈ ਸਰ, ਹੋ ਗਿਆ, ਹੋ ਗਿਆ, ਹੋ ਗਿਆ। ਤੁਹਾਡਾ ਫੋਟੋ ਆ ਗਿਆ, ਜਿੱਦਾਂ ਨਾਲ ਸਾਫ ਫੋਟੋ ਤੇਰੀ ਆ ਗਈ।
ਬਹੁਤ ਹੀ ਦੂਰ ਵੱਡੇ ਵੱਡੇ ਸ਼ੋਰੂਮ ਸਭ ਨੁਕਸਾਨ, ਮੁਲਾਜ਼ਮਾਂ ਦੀ ਤਨਖਾਹ ਵੀ ਦਿੱਤੀ, ਗਾਹਕ ਨਹੀਂ ਹੋਇਆ, ਕੋਈ ਲੈਣਾ ਦਾ ਕੋਈ ਸਮਾਨ ਦੂਜਾ ਭਾਵੇਂ ਨਹੀਂ ਹੋਇਆ। ਹੋਰ ਬਹੁਤ ਸਾਰੀਆਂ ਗੱਲਾਂ ਮੰਡੀ ਉਹਨਾਂ ਨੂੰ ਕਿਹਾ ਜਾਂਦਾ ਕਿ ਸਾਨੂੰ ਵੈਲਿਊ ਐਡਡ ਸਮਾਨ ਦੇਵੇ,
ਠੀਕ ਹੈ। ਹੋਰ।
ਹੂੰ
ਅਸੀਂ ਰੇਲਵੇ ਅੱਡੇ ਤੇ ਚਲੋ ਕਦੀ ਮੀਂਹ ਪੈ ਗਿਆ, ਕਦੀ ਕੁਛ ਹੋ ਗਿਆ, ਬਹੁਤ ਨੁਕਸਾਨ ਹੋ ਰਿਹਾ, ਕਿਸੇ ਸ਼ੀਸ਼ੇ ਟੁੱਟ ਰਹੇ ਆ, ਇਹਦਾ ਕੁਛ ਕਰੋ।
ਹੂੰ
ਤੋ ਇੱਕ ਗੁਜ਼ਾਰਿਸ਼ ਜਨਾਬ ਦੇ ਅੱਗੇ ਕਰਨਾ ਹੈ ਇਸ ਵਾਸਤੇ ਤੁਹਾਡੇ ਅੱਗੇ ਕਿ ਸਾਡੀ ਫਰਿਆਦ ਨੂੰ ਔਰ ਇਹ ਜਗ੍ਹਾ ਜਲਦੀ ਤੋਂ ਜਲਦੀ ਹੱਲ ਹੱਲ ਕੀਤਾ।
ਜਿਹਨੇ ਪਹਿਲਾਂ ਜੋ ਗੱਲ ਕਰਨੀ ਉਸ ਤੋਂ ਬਾਅਦ ਮੈਂ ਹੋਰ ਕਿਸੇ ਨੇ ਕਹਿਣਾ
ਚਲੋ ਚਲੋ ਜੀ।
ਉੱਨੀ ਸੌ ਬਾਈ ਤੇ ਸਮਝ ਗਏ, ਉੱਨੀ ਸੌ ਬਾਈ ਮਿੱਟੀ ਇੰਨੀ ਖਤਰਨਾਕ ਹੁੰਦੀ ਹੈ ਔਰ ਕੋਈ ਬੰਦਾ ਕਿਤੇ ਏਰੀਏ ਨੂੰ ਜਾਣਾ, ਕਿਤੇ ਕਲਿਆਣ ਨੂੰ ਜਾਣਾ, ਕਿਤੇ ਲੁਧਿਆਣੇ ਜਾਣਾ, ਕਿਤੇ ਧਾਰਮਿਕ ਸਥਾਨਾਂ ਨੂੰ ਜਾਣਾ, ਉਹ ਸਭ ਹੈ ਨਹੀਂ ਜਿਹਦੀ ਸਰਕਾਰ ਬਿਲਕੁਲ ਦੇਖਦੀ ਨਹੀਂ, ਜਦ ਕਿ ਸਰਕਾਰ ਦਾ ਫਰਜ਼ ਬਣਦਾ ਤੇ ਆ ਅਸੀਂ ਤੁਹਾਡੇ ਕੋਲ ਆਸਾ ਕਿ ਤੁਹਾਨੂੰ ਬੇਨ ਬੇਨਤੀ ਇਹ ਕਰਦੇ ਹਾਂ ਕਿ ਫਟਾਫਟ ਬਣਵਾਓ ਤਾਂ ਕਿ ਲੋਕ ਘੱਟੋ ਘੱਟ ਸਾਨੂੰ ਦੁਆਵਾਂ ਕਹਿਣ ਵੀ ਵਾਕਈ ਡੀ ਸਾਹਿਬ ਆਏ ਸੀ।
ਨਹੀਂ, ਆਪਾਂ ਹੁਣ ਦੀ ਗੱਲ ਕਰੀਏ ਉੱਨੀ ਸੌ ਬਾਈ
ਬਾਕੀ ਕਈ ਆਏ ਤਾਂ ਕਈ ਚਲੇ ਗਏ, ਉਹਨਾਂ ਕਿਸੇ ਨੇ ਕੋਈ ਨਹੀਂ।
ਜੋ ਆਇਆ ਸੋ ਚੱਲਸੀ, ਇਹਦੇ ਬਣਿਆ ਹੀ ਹੈ। ਨਾ ਬੰਦੇ ਨੇ ਰਹਿਣਾ ਬੈਠੇ ਰਹਿਣਾ, ਨਾ ਅਫਸਰ ਨੇ ਬੈਠੇ ਰਹਿਣਾ।
ਬਾਕੀ ਦਸ ਹਜ਼ਾਰ ਤੋਂ ਵੱਧ ਗੱਡੀਆਂ ਰੋਜ਼ ਉਹ ਸੜਕ ਤੇ ਲੰਘਦੀਆਂ।
ਮੈਨੂੰ ਪਤਾ ਨਹੀਂ, ਮੈਂ ਵੀ ਉੱਥੇ ਹੀ ਹਾਂ।
ਤੇ ਜਦ
ਹੁਣ ਜਿਵੇਂ ਅਹ, ਭਾਈ ਸਾਹਿਬ ਨੇ ਕਿਹਾ ਪਾਰਟੀ ਬਾਜੀ, ਤੁਸੀਂ ਆਪ ਹੀ ਕਿਹਾ, ਤੁਹਾਨੂੰ ਵੀ ਸਭ ਨੂੰ ਪਤਾ ਹੈ, ਮੈਂ ਨਾ ਹੀ ਮੂੰਹ ਕਵਾਂ, ਕਿਉਂਕਿ ਇਸ ਲਈ ਕਿਹੜਾ ਵਾ ਫਾਈਨੈਂਸ਼ੀਅਲ ਈਅਰ ਖਤਮ ਹੋਣ ਜਾ ਰਿਹਾ, ਇਕੱਤੀ ਮਾਰਚ ਆ ਰਹੀ ਹੈ, ਕਲੋਜ਼ਿੰਗ ਤੁਹਾਡੀ ਆ ਰਹੀ ਹੈ, ਪਹਿਲੀ ਅਪ੍ਰੈਲ ਤੋਂ ਫਾਈਨੈਂਸ਼ੀਅਲ ਈਅਰ ਸਟਾਰਟ।
ਸਾਡਾ ਵੀ ਜੀ ਕਰਦਾ ਨ- ਰੇਲਵੇ ਰੋਡ ਬਣਾਉਣ ਨੂੰ। ਜਿਹੜੀਆਂ ਦੋ ਕਰੋੜ ਪੰਦਰਾਂ ਲੱਖ ਦਾ ਆਲਰੇਡੀ ਮਤਾ ਪਾਸ ਹੋਇਆ ਪਿਆ ਤੁਹਾਡਾ। ਮੈਂ ਕਾਪੀ ਲੈ ਕੇ ਆਇਆ ਤਾਂ ਮੈਨੂੰ ਪੰਜ ਮਿੰਟ ਲੱਗ ਗਿਆ ਸੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਮੈਂ ਨਾਲ ਕਾਪੀ ਲੈ ਕੇ ਆਇਆ ਮਤੇ ਦੀ। ਉਹ ਮਤੇ ਦਾ ਸਟੇ ਕਰਤਾ ਗਿਆ ਹਾਈ ਕੋਰਟ ਨੇ। ਅਸੀਂ ਉਹਦੀ ਵੀ ਚਾਰਾਜੋਈ ਕਰਦੇ ਪਏ ਹਾਂ, ਨਹੀਂ ਕੋਈ ਸ਼ਾਂਤ ਨੂੰ ਬੈਠੇ ਹਾਂ। ਸਾਡੀ ਪੂਰੀ ਡਿਮਾਂਡ ਹੈਗੀ, ਪੂਰੀ ਸਾਡੀ ਇੱਛਾ ਹੈਗੀ ਹੈ ਵੀ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਤੁਹਾਡੀ ਟੈਂਡਰ ਲਾ ਕੇ ਰੋਡ ਬਣਾ ਦਈਏ। ਤੁਹਾਨੂੰ ਯਾਦ ਹੋਵੇ, ਅੱਜ ਤੋਂ ਡੇਢ ਦੋ ਸਾਲ ਪਹਿਲਾਂ ਜਦੋਂ ਤੁਹਾਡੇ ਵੀ ਬੰਦੇ ਆਏ ਸੀ, ਤੁਸੀਂ ਕਿਹਾ ਇੰਟਰਲੋਕਿੰਗ ਟਾਈਲਾਂ ਲਾਓ ਜੀ ਪ੍ਰੀ ਮਿਕਸ ਦਾ।
ਠੀਕ ਹੈ,
ਅਸੀਂ ਉਹਨੂੰ ਮਤੇ ਨੂੰ ਅਮੈਂਡ ਕੀਤਾ। ਮਤਾ ਅਮੈਂਡ ਕਰਕੇ ਅਸੀਂ ਇੰਟਰਲੋਕਿੰਗ ਟਾਈਲਾਂ ਪਾਈਆਂ ਜੀ ਵਿੱਚ, ਇੰਕਰੀਜ਼ ਹੋਇਆ ਬਜਟ ਉਹਦਾ। ਹੁਣ ਹਾਈ ਕੋਰਟ ਤੁਹਾਡੇ ਕੁਝ ਬੰਦੇ ਕਮੇਟੀ ਦੇ ਹਾਈ ਕੋਰਟ ਚਲੇ ਗਏ ਨੇ, ਉਹਨਾਂ ਨੇ ਸਟੇ ਕਰਤਾ ਸੀ ਹਾਈ ਕੋਰਟ।
ਠੀਕ ਹੈ, ਬਿਲਕੁਲ ਠੀਕ ਹੈ,
ਸਟੇ ਦੀ ਵੀ ਇਹੀ ਅਪੀਲ ਪਾਤੀ, ਪੰਜ ਆ ਗਏ ਹੁਣ। ਆ ਕਾਪੀ ਨਹੀਂ ਤੈਨੂੰ ਤਾਂ ਚੈੱਕ ਕਰ ਲਓ ਜੀ, ਕਿਉਂਕਿ ਜਦੋਂ ਮੈਟਰ ਹਾਈ ਕੋਰਟ ਮੈਟਰ ਹੋ ਗਿਆ, ਮੈਂ ਤੁਹਾਨੂੰ ਕਹੂੰਗਾ ਤੁਸੀਂ ਵੀ ਵਕੀਲ ਕਰੋ ਆਪਣਾ, ਤਾਂ ਕਿ ਤੁਹਾਨੂੰ ਵੀ ਚਾਨਣ ਹੋਵੇ ਹਾਈ ਕੋਰਟ 'ਚ ਉੱਥੇ ਕਿਸ ਤਰ੍ਹਾਂ ਦਲੀਲ ਅਪੀਲਾਂ ਹੁੰਦੀਆਂ, ਕੀ ਹੁੰਦਾ।
ਠੀਕ ਹੈ, ਬਿਲਕੁਲ ਠੀਕ ਹੈ।
ਤੁਸੀਂ ਵੀ ਚਾਰਾਜੋਈ ਕਰੋ ਉੱਥੇ, ਵਕੀਲ ਕਰੋ, ਸਾਡਾ ਨਾਲ ਸਾਥ ਦਿਓ। ਅਸੀਂ ਤੁਹਾਡੇ ਨਾਲ ਹੈਗੇ ਹਾਂ, ਚੌਵੀ ਘੰਟੇ ਨਾਲ ਹਾਂ। ਸਾਨੂੰ ਜਿੱਥੇ ਕਹੋਗੇ ਅਸੀਂ ਖੜੇ ਹਾਂ ਉੱਥੇ। ਮੇਰੀ ਤੁਹਾਨੂੰ ਮੇਰੀ ਵੀ ਅਪੀਲ ਹੈਗੀ ਤੁਹਾਨੂੰ ਜੀ, ਸਾਡਾ ਸਾਥ ਦਿਓ। ਇੱਕ ਇੱਕ ਗਿਆਰਾਂ ਹੁੰਦੇ ਨੇ, ਇੱਕ ਅਸੀਂ ਐਡਵੋਕੇਟ ਕੀਤਾ, ਇੱਕ ਤੁਸੀਂ ਕਰੋ, ਤਾਂ ਕਿ ਸਟੇ ਰਿਮੂਵ ਹੋਵੇ। ਜਿੱਦਣ ਸਟੇ ਰਿਮੂਵ ਹੋ ਜਾਏ, ਅਗਲੇ ਦਿਨ ਹੀ ਟੈਂਡਰ ਮੈਂ ਲਾ ਦੂੰਗਾ ਜੀ, ਇਹ ਤੁਹਾਨੂੰ ਪ੍ਰੋਮਿਸ। ਨਾ ਲੱਗੇ ਤਾਂ ਮੈਂ ਜਵਾਬ ਦੇ।
ਐਕਸਕਿਊਜ਼ ਮੀ ਸਰ, ਦੂਸਰੀ ਪਾਰਟੀ ਇਹ ਕਹਿ ਰਹੀ ਆ ਅਸੀਂ ਰੇਲਵੇ ਰੋਡ ਦੇ ਅਗੇਂਸਟ ਹੀ ਨਹੀਂ ਲਿਆ, ਸਾਡੇ ਕੋਲ ਪ੍ਰੂਫ ਆ, ਅਸੀਂ ਜਾਏ ਆ, ਡੀ ਸਾਹਿਬ ਨੂੰ ਮਿਲੇ ਆਏ ਆ, ਉਹਨਾਂ ਨੂੰ ਦਿਖਾ ਲਿਆ ਵੀ ਉਹ ਬਾਜ਼ਾਰ ਸ਼ਰੇਆਮ ਕਹਿ ਰਹੇ ਜੀ।
ਹਾਂਜੀ ਹਾਂ, ਇੱਕ ਮਿੰਟ ਜੀ, ਇੱਕ ਇੱਕ ਮਿੰਟ ਜੀ, ਇੱਕ ਮਿੰਟ, ਪਰ ਇੱਕ ਮਿੰਟ ਜੀ। ਆਪਾਂ ਹੁਣ ਇਹ ਕਹਿ ਦਈਏ, ਪ੍ਰੋਸੀਡਿੰਗ ਸਟੇ ਦਾ ਮਤਲਬ ਕੀ ਹੁੰਦਾ ਜੀ? ਪ੍ਰੋਸੀਡਿੰਗ ਇਹ ਥੋੜਾ ਅਸੈਪਟ ਰੇਲਵੇ ਰੋਡ ਹੁੰਦੀ ਹੈ। ਪ੍ਰੋਸੀਡਿੰਗ ਸਟੇ ਮੀਨਸ ਸਟੇ। ਅੱਛਾ, ਉਹਨਾਂ ਕੋਲ ਲਿਖ ਕੇ ਦੇ ਦਿਓ, ਲਿਆਓ
ਹਾਂ, ਲਿਖ ਕੇ ਦਿਓ।
ਹਾਂਜੀ।
ਲਿਆਓ,
ਜੇ ਉਹ ਲਿਖ ਕੇ ਦੇ ਦੇਣ ਵੀ ਸਾਨੂੰ ਇਸ ਮਤਲਬ ਰੇਲਵੇ ਰੋਡ ਤੇ ਨਹੀਂ ਇਤਰਾਜ਼, ਫਿਰ ਇਹ ਬਣ ਸਕਦੀ ਸੜਕ?
ਗੱਲ ਖਤਮ ਹੋ ਗਈ, ਲਿਆਓ।
ਹਾਂਜੀ।
ਉਹ ਪ- ਪੰਜ ਸੱਤ ਜਾਣੇ ਜਿੰਨੇ ਗਏ ਨੇ, ਹੋ ਗਈ ਗੱਲ ਜੀ।
ਇਹ ਉਹਦੇ ਨਾਲ ਗੱਲ ਕਰ ਲੈਂਦੇ ਆ ਉਹਨਾਂ ਨੂੰ, ਕਿਉਂਕਿ ਉਹ ਸਾਨੂੰ ਜਾਣੀ ਪਬਲਿਕ ਨੂੰ ਬੇਵਕੂਫ ਨਾ ਬਣਾਉਣ, ਦੋਨੇ ਪਾਰਟੀਆਂ ਬੇਵਕੂਫ ਬਣਾ ਰਹੀਆਂ।
ਅਸੈਪਟਡ ਜੀ, ਵੇਖੋ ਸਾਰੇ ਸਾਰੇ ਖੜੇ ਨੇ। ਹਾਂ ਹਾਂ,
ਅਸੀਂ ਹੁਣ ਜਿਹੜਾ ਵਪਾਰ ਮੰਡਲ ਆ ਨਾ, ਸ਼ਹਿਰ ਦੇ ਵਾਸੀ, ਅਸੀਂ ਇਹ ਚਾਹੁੰਦੇ ਕਿਸੇ ਵੀ ਹਾਲਤ 'ਚ ਸੜਕ ਬਣਨੀ ਚਾਹੀਦੀ ਹੈ।
ਤੇ ਅਸੀਂ ਵੀ ਚਾਹੁੰਦੇ ਹਾਂ।
ਉਸ ਤੋਂ ਬਾਅਦ ਇਹ ਵੀ ਮਤਲਬ ਆਪਣੇ ਕਹਿੰਦੇ ਆ ਵੀ ਜੇ ਪ੍ਰਸ਼ਾਸਨ ਹੱਥ ਖੜੇ ਕਰ ਦੇਣ ਵੀ ਸਾਡੇ ਅਸੀਂ ਸਟੇ ਲਿਆ ਜੀ, ਅਸੀਂ ਬੰਨੇ, ਫਿਰ ਸਾਨੂੰ ਇਜਾਜ਼ਤ ਦਿੱਤੀ ਜਾਵੇ ਵੀ ਅਸੀਂ ਆਪਣੀ ਕਲੈਕਸ਼ਨ ਕਰਕੇ ਅਸੀਂ ਸੜਕ ਬਣਾ ਲਈ, ਕਿਉਂਕਿ ਉੱਥੇ ਅਹ, ਵਪਾਰ ਦੇ ਨਾਲ ਨਾਲ ਨਾ ਜੀ ਸਰ ਉੱਥੋਂ ਮਤਲਬ ਐਕਸੀਡੈਂਟ ਦਾ ਬਹੁਤ ਜ਼ਿਆਦਾ, ਬਹੁਤ ਐਕਸੀਡੈਂਟ ਹੁੰਦੇ ਆ, ਕਿਸੇ ਨੂੰ ਬਾਹਰਲੇ ਬੰਦੇ ਨੂੰ ਪਤਾ ਨਹੀਂ ਲੱਗਦਾ ਖੱਡਾ ਕਿੱਥੇ ਆ।
ਮੈਂ ਕਹਿੰਦਾ ਪ੍ਰਸ਼ਾਸਨ ਤੁਹਾਡੇ ਨਾਲ ਆ ਚੌਵੀ ਘੰਟੇ ਜੀ। ਮੈਂ ਉਹੀ ਇੱਕ ਤੁਹਾਨੂੰ ਮੈਂ ਇੱਕ ਤੁਹਾਨੂੰ ਮੈਂ ਹੋਰ ਐਡੀਸ਼ਨ ਕਰ ਦਿਆਂ ਇਹਦੇ ਵਿੱਚ, ਦੋ ਕਰੋੜ ਪੰਦਰਾਂ ਲੱਖ ਤੋਂ ਇਲਾਵਾ ਅੰਮ੍ਰਿਤ ਟੂ ਸਕੀਮ ਦੇ ਵਿੱਚ ਵੀ ਤੁਹਾਡੀ ਰੇਲਵੇ ਰੋਡ ਹੀ ਥੱਲੇ ਪਾਈਪਾਂ ਕਿੰਨੀਆਂ ਪੈਣੀਆਂ, ਉਹ 'ਚ ਵੀ ਪਾਸ ਕਰਾਤੀ ਹੈ। ਉਹ ਨੌਂ ਕਰੋੜ ਰੁਪਈਆ ਇਸ਼ੂ ਆਇਆ ਚਾਰ ਪੰਜ ਕਰੋੜ ਦਾ।
ਇਹ ਨਹੀਂ ਵੀ ਅਸੀਂ ਰੇਲਵੇ ਰੋਡ ਸਾਡੀ ਨੰਬਰ ਵਨ ਪ੍ਰਾਇੋਰਟੀ ਹੈ ਰੇਲਵੇ ਰੋਡ, ਪਰ due to high court stay ਸਾਡੀ ਹੱਥ ਬੱਝੇ।
ਸਰ, ਤੁਸੀਂ ਬੜੀ ਅੱਛੀ ਗੱਲ ਕੀਤੀ, ਟੈਕਨੀਕਲੀ ਸਮਝਾਈਏ। ਤੁਸੀਂ ਕਿਹਾ ਜੀ ਸਟੇ ਹਟਦਾ ਅਗਲੇ ਦਿਨ ਹੀ ਟੈਂਡਰ ਲਾ ਦਿਓ।
ਬਿਲਕੁਲ।
ਸਮਝਾਓ ਜਰਾ ਗੱਲ।
ਅੱਜ ਸਟੇ ਟੁੱਟੇ ਕਿਉਂਕਿ ਅਸੀਂ ਫਿਰ ਆਜ਼ਾਦ ਆਫਰਿੰਗ ਆ। ਟੈਂਡਰ ਪ੍ਰੋਸੈਸ ਅਗਲੇ ਦਿਨ ਹੀ ਸਟਾਰਟ ਹੀ ਸਟਾਰਟ ਕਰਕੇ, ਉਹ ਇੱਕ ਹੀ ਦਿਨ ਦਾ ਟੈਂਡਰ ਹੁੰਦਾ, ਉਸ ਤੋਂ ਬਾਅਦ ਰੋਡ ਵੀ ਸਟਾਰਟ ਕਰਦੇ ਆ, ਵਰਕ ਆਰਡਰ ਇਸ਼ੂ ਕਰਕੇ ਰੋਡ ਬਣਨੀ ਸਟਾਰਟ।
ਸਰ, ਇੱਕ ਐਮਸੀ ਸਾਹਿਬਾਂ ਵੱਲੋਂ ਸਟੇ ਲਿੱਤਾ ਗਿਆ ਸੀਗਾ। ਜਦੋਂ ਮੇਰੀ ਗੱਲ ਹੋਈ ਸੀਗੀ ਐਸਓ ਸਾਹਿਬ ਨਾਲ, ਅਹ, ਖੇਪੜ ਸਾਹਿਬ ਨਾਲ, ਪਰਸੋਂ ਮੈਂ ਗਿਆ ਸੀਗਾ ਜੀ ਉਹਨਾਂ ਕੋਲ, ਉਹ ਕਹਿ ਰਹੇ ਸੀਗੇ ਕਿ ਜੀ ਜਿਹੜਾ ਸਟੇ ਹੈਗਾ ਉਹ ਅਹ, ਕਿਉਂਕਿ ਮੀਟਿੰਗ ਵਗੈਰਾ ਵੀ ਇਲੀਗਲ ਸੀਗੀ, ਉਹਦੇ ਉੱਪਰ ਵੀ ਲਿੱਤਾ ਗਿਆ ਸੀਗਾ ਤੇ ਸਾਰਿਆਂ ਦੇ ਉੱਪਰ ਸਟੇ ਚੱਕ ਦਿੱਤਾ ਗਿਆ ਸਰ। ਉਹਨਾਂ ਨੇ ਹੀ ਵਰਡਿੰਗ ਸੀਗੀ ਸਰ।
ਪ੍ਰੋਸੀਡਿੰਗ ਸਟੇ ਹੈ ਜੀ, ਆਪ ਪੜ੍ਹ ਲਓ ਜੀ।
ਰਾਈਟ ਹੈ ਸਰ।
ਮੈਂ ਉਹਨੂੰ ਹਾਈਲਾਈਟ ਕੀਤਾ।
ਠੀਕ ਹੈ ਸਰ।
ਹਾਈ ਕੋਰਟ ਨੇ ਪ੍ਰੋਸੀਡਿੰਗ ਸਟੇ ਕਰਤੀਆਂ, ਉਹ ਉਹਦੇ ਚ ਕੋਈ ਇਹ ਨਹੀਂ ਹੈਗਾ ਰੇਲਵੇ ਰੋਡ ਆ ਜਾਂ ਫਲਾਣਾ ਵਾ, ਕੋਈ ਮੈਂਸ਼ਨ ਨਹੀਂ ਹੈਗਾ।
ਨਹੀਂ, ਉਹ ਤਾਂ ਹੈਗਾ। ਤੇ ਸਰ, ਜਿਹੜੀ ਉਹ ਸੱਤ ਕਰੋੜ ਰੁਪਈਆ ਪਾਈਪਲਾਈਨ ਲਈ ਆਏਗਾ ਜੀ?
ਨੌ ਕਰੋੜ।
ਨੌ ਕਰੋੜ, ਠੀਕ ਹੈ।
ਇਹਦੀ ਸਰ ਚੁਣਾਵ ਚੋਣ ਕਦ ਹੋਣੀ ਹੈ ਨਗਰ ਕੌਂਸਲ ਦੀ? ਜਿਹੜੀ ਵਾਈਸ ਪ੍ਰਧਾਨ ਹੈ, ਸੀਨੀਅਰ ਵਾਈਸ ਪ੍ਰਧਾਨ ਹੈ, ਜੇ ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ, ਉਹ ਕਦੋਂ ਹੋਣੀ ਸਰ?
ਉਹ ਵੀ ਮੈਂ ਉਹ ਵੀ ਮੈਂ ਡੀ ਸਾਹਿਬ ਨੂੰ ਪੁੱਛ ਕੇ ਉਹ ਵੀ ਤੁਹਾਨੂੰ ਮੈਂ ਜਲਦੀ ਦੱਸ ਦਿੰਦਾ।
ਠੀਕ ਹੈ ਸਰ, ਇੱਕ ਇੱਕ ਛੋਟੀ ਜਿਹੀ ਗੱਲ ਹੋ ਰਹੀ ਜੀ, ਬੇਨਤੀ ਤੁਹਾਡੇ ਅੱਗੇ ਵੀ ਕਿਸੇ ਵੀ ਜਗ੍ਹਾ ਦੇ ਉੱਤੇ ਤੁਹਾਡੇ ਤੋਂ ਉੱਪਰ ਅਥਾਰਟੀ ਇਸ ਵੇਲੇ ਜ਼ਿਲ੍ਹਾ ਨਵਾਂਸ਼ਹਿਰ ਦੇ ਵਿੱਚ ਨਹੀਂ ਹੈ। ਤੁਸੀਂ ਦੋਨਾਂ ਪਾਰਟੀਆਂ ਨੂੰ ਬਿਠਾ ਕੇ ਕਿਸੇ ਵੀ ਤਰੀਕੇ ਨਾਲ ਤੁਸੀਂ ਅਗਰ ਉਹ ਕਰ ਸਕਦੇ ਹੋ ਤੇ ਸ਼ਹਿਰ ਵਾਸੀ ਤੁਹਾਡੇ ਬੜੇ ਧੰਨਵਾਦੀ ਹੋਣਗੇ, ਕਿਉਂਕਿ ਸਿਰਫ ਰੇਲਵੇ ਰੋਡ ਦਾ ਮਸਲਾ ਨਹੀਂ ਹੈ, ਸ਼ਹਿਰ ਦੀ ਹਰ ਇੱਕ ਸੜਕ ਟੁੱਟੀ ਹੋਈ ਹੈ।
ਗੱਲ ਗੱਲ ਤੁਹਾਨੂੰ ਲੱਗਦਾ ਵੀ ਅਸੀਂ ਚੁੱਪਚਾਪ ਬੈਠੇ ਹਾਂ?
ਇਹ ਅਸੀਂ ਆਪਣੇ-
ਸਾਡਾ ਮਨ ਕਰਦਾ ਇੱਕ ਮਿੰਟ, ਇੱਕ ਮਿੰਟ, ਜੇ ਅਸੀਂ ਰਾਤੋਂ ਰਾਤ ਮਿੱਟੀ ਪਵਾ ਸਕਦੇ ਹਾਂ, ਟੋਏ ਭਰਵਾ ਸਕਦੇ ਹਾਂ, ਤੁਹਾਨੂੰ ਲੱਗਦਾ ਅਸੀਂ ਚੁੱਪਚਾਪ ਬੈਠੇ ਹੋਵਾਂਗੇ?
ਹਾਂਜੀ।
ਮੀਟਿੰਗ ਦਾ ਜੀ ਹੋਰ ਤਾਂ ਕਰਦਾ ਜੀ।
ਅਸੀਂ ਦਿਨ ਰਾਤ ਅਸੀਂ ਕੋਸ਼ਿਸ਼ ਹੰਡਰਡ ਪਰਸੈਂਟ ਕੋਸ਼ਿਸ਼ ਅਸੀਂ ਕੀਤੀ ਹੈ ਕਿ ਕਿਸੇ ਤਰੀਕੇ ਸਹਿਮਤੀ ਹੋ ਜਾਏ। ਤੁਸੀਂ ਕਰਾ ਦਿਓ, ਤੁਹਾਡੇ ਭਰਾ ਹੀ ਨੇ, ਤੁਹਾਡੇ ਵਿੱਚੋਂ ਹੀ ਨੇ, ਤੁਸੀਂ ਕਰਾ ਦਿਓ। ਅਸੀਂ ਅਸੀਂ
ਸਾਡੇ ਦੂਸਰੀ ਪਾਰਟੀ ਵਾਲਿਆਂ ਨੂੰ ਅਸੀਂ ਕਹਿ ਦਈਏ ਵੀ ਹਾਂ ਵੀ ਉਹ ਸ਼ਰੇਆਮ ਆ ਕੇ, ਮਤਲਬ ਆਪਣੇ ਪਬਲਿਕ ਦੇ ਵਿੱਚ ਆ ਕੇ ਕਹਿੰਦੇ ਵੀ ਸਾਨੂੰ ਰੇਲਵੇ ਰੋਡ ਬਣਨ 'ਚ ਕੋਈ ਇਤਰਾਜ਼ ਨਹੀਂ, ਅਸੀਂ ਲਿਖ ਕੇ ਦਿੰਦੇ ਹਾਂ, ਕਿਆ ਕਰ ਸਕਦੇ ਜੀ?
ਸਰ, ਤੁਸੀਂ ਇੱਕ
ਕਿਹੜੇ ਪੰਜ ਸੱਤ ਐਮਸੀ ਇਹਨਾਂ ਨੇ ਪਾਰਟੀ ਅੱਗੇ
ਉਹ ਲਿਖ ਦੇਣ।
ਹਾਂ
ਇੱਕ ਹੋਰ ਬੇਨਤੀ।
ਉਹ ਲਿਖ ਦੇਣ ਤਾਂ ਮਤਲਬ ਆਪਣੇ ਸਾਡੇ
ਇੱਕ ਮੇਰੀ ਗੱਲ, ਇੱਕ ਮੇਰੀ ਗੱਲ ਹੈ।
ਕੱਲੇ ਕੱਲੇ ਕੱਲੇ।
ਇੱਕ ਹੋਰ ਬੇਨਤੀ ਹੈ ਸਰ, ਤੁਸੀਂ ਇੱਕ ਮੀਟਿੰਗ ਦਾ ਟਾਈਮ ਰੱਖ ਦਿਓ ਔਰ ਸਾਰੇ ਐਮਸੀ ਸਾਹਿਬਾਨ ਨੂੰ ਬੁਲਾ ਲਓ। ਦੂਜੇ ਪਾਸੇ ਅਸੀਂ ਸਾਰੇ ਰੇਲਵੇ ਰੋਡ ਐਸੋਸੀਏਸ਼ਨ ਤੁਹਾਡੇ ਕੋਲ ਇਕੱਠੇ ਹੋ ਕੇ ਆ ਜਾਣਗੇ। ਸੱਚ ਦਾ ਸੱਚ ਤੇ ਝੂਠ ਦਾ ਝੂਠ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ।
ਤੁਸੀਂ ਐਂ ਕਰੋ, ਐਂ ਕਰੋ। ਤੁਸੀਂ ਪਹਿਲਾਂ ਆਪਣੇ ਲੈਵਲ ਤੇ ਕਰ ਲਓ।
ਸਰ, ਇੱਕ ਮੇਰੀ
ਤੁਹਾਡੇ ਕੋਲ ਨਹੀਂ।
ਸ਼ਹਿਰ ਵਾਸੀਆਂ ਦੇ ਵੱਸ ਦੀ ਗੱਲ ਨਹੀਂ ਹੈ ਸਰ ਇਹ।
ਨਹੀਂ ਨਹੀਂ, ਇਹ ਥੋੜਾ ਜਿਹਾ ਨਾ, ਮੇਰੀ ਮੇਰੇ ਹਿਸਾਬ ਨਾਲ ਥੋੜਾ ਜਿਹਾ ਲੰਬਾ ਚੱਲਦੇ ਆ ਜੀ।
ਹੈ ਜੀ।
ਗੱਲ ਇੱਥੇ ਮੁੱਕਣੀ ਹੈ ਜੀ ਕਿ ਤੁਹਾਨੂੰ ਹਾਈ ਕੋਰਟ ਦੇ ਆਰਡਰ ਹੈ ਇਲੈਕਸ਼ਨ ਕਰਾਉਣ। ਇਲੈਕਸ਼ਨ ਜਿਹੜੀ ਜਿਹੜੀ ਪ੍ਰੋਸੀਡਿੰਗ ਹੈ, ਹਾਈ ਕੋਰਟ ਨੇ ਉਹ ਸਟੇ ਕੀਤੀ ਹੈ ਜੀ।
ਹਾਂਜੀ।
ਤੁਸੀਂ ਇਲੈਕਸ਼ਨ ਅੱਜ ਦੀ ਅੱਜ ਕਰਾਓ, ਤੁਹਾਡੇ ਕੋਲ ਪਾਵਰ ਹੈ, ਔਰ ਉਹ ਨਵਾਂ ਪ੍ਰਧਾਨ ਜਿਹੜਾ ਚੁਣਿਆ ਜਾਵੇ, ਉਹ ਮਤਾ ਪਾਵੇ ਤਾਂ ਸੜਕ ਤਿਆਰ ਹੈ। ਇੰਨਾ ਲੰਬੇ ਪ੍ਰੋਸੀਡਿੰਗ 'ਚ ਜਾਣ ਦੀ ਤਾਂ ਲੋੜ ਹੀ ਨਹੀਂ ਹੈ ਜੀ।
ਆਪਾਂ ਉਹ ਵੀ ਉਹ ਵੀ ਜਲਦੀ ਕਰਵਾ ਦੇਵੇ। ਮੈਂ ਡੀ ਸਾਹਿਬ ਨੂੰ
ਦੇਖੋ ਜੀ, ਮੇਨ ਚੋਣ ਹੋਈ ਹੈ, ਚੋਣ ਹੋਣੀ ਹੈ ਹਜੇ।
ਤੁਸੀਂ ਬਾਕੀ ਵਾਲੇ ਬਾਰੇ ਨਾ ਜਾਓ, ਇਲੈਕਸ਼ਨ ਪਰ ਜ਼ੋਰ ਪਾਓ, ਇਲੈਕਸ਼ਨ ਵਾਲੇ ਮਤਾ ਪਾ ਦੇਣ, ਗੱਲ ਖਤਮ ਹੈ।
ਇੱਕ ਮਿੰਟ ਸਰ, ਸਰ ਤੁਹਾਡੇ ਸਾਹਮਣੇ ਹੈ ਜੀ। ਇੱਕ ਇੱਕ ਬੇਨਤੀ ਹੈ ਸਰ, ਸਰ ਬੇਨਤੀ ਹੈ ਵੀ ਜਿਹੜੀ ਹਾਊਸ ਦੀ ਮੀਟਿੰਗ ਹੋ ਰਹੀ ਹੈ ਵਾਈਸ ਪ੍ਰਧਾਨ ਦੀ, ਉਹ ਪੋਸਟਪੋਨ ਹੋਣ ਦਾ ਕਾਰਨ ਕੀ ਸੀ?
ਹਾਂ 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 ਤੁਹਾਨੂੰ ਜ਼ਿਆਦਾ ਪਤਾ ਨਹੀਂ, ਮੈਂ ਨਾ ਹੀ
ਸਾਡੇ ਰਾਜਨੀਤਿਕ ਕਾਰਨ ਭਾਜੀ ਕੋਈ ਵੀ ਹੋ
ਦੇਖੋ ਸਰ,
ਇਹ
ਸਕਦਾ, ਸਾਰਿਆਂ ਦੀ
ਇੱਕ ਇੱਕ ਇੱਕ
ਇਹ ਨਾ ਨਾ ਨਾ
ਪਾਵਰ ਹੈਗੀ ਆ,
ਸਰ, ਇੱਕ ਇੱਕ
ਇਹ
ਤੁਸੀਂ
ਰਿਕੁਐਸਟ ਹੈ
ਤੁਹਾਨੂੰ ਤੁਹਾਨੂੰ ਜ਼ਿਆਦਾ
ਸਾਰਿਆਂ ਨੂੰ ਸੌਰਟ ਆਊਟ ਕਰ
ਸਰ। ਸਰ ਸਰ
ਤੁਹਾਨੂੰ
ਸਕਦੇ ਹੋ।
ਸ਼ਹਿਰ ਦੇਖੋ ਸਰ, ਸਰ
ਜ਼ਿਆਦਾ ਪਤਾ, ਮੇਰੇ ਮੂੰਹ ਨਾ ਕਰਾਓ।
ਹਾਂਜੀ
ਅੱਛਾ, ਇੱਕ
ਸਰ ਇਹ
ਹਾਂਜੀ
ਮਿੰਟ ਆਪਾਂ
ਸਰ ਪੋਲੀਟੀਕਲ ਲੜਾਈ ਦੇ ਵਿੱਚ ਸ਼ਹਿਰਦਾਰ, ਆਮ ਬੰਦੇ ਸਾਰੇ ਹੀ ਪੀਸ ਹੋ ਰਹੇ ਆ, ਲੋਕਾਂ ਦੇ ਕੰਮ ਰੁਕੇ ਪਏ ਆ। ਚਾਹੇ ਸਫਾਈ ਸੇਵਕ ਦੇ ਲਾ ਲਓ, ਚਾਹੇ ਸ਼ਹਿਰਦਾਰ ਦੇ ਲਾ ਲਓ, ਹਰੇਕ ਗਲੀ, ਹਰੇਕ ਮਹੱਲਾ ਟੁੱਟਿਆ ਪਿਆ ਵਾ ਸਰ, ਕੰਮ ਤਾਂ ਕੋਈ ਨਹੀਂ ਹੁੰਦਾ ਵਾ। ਜੇ ਇਹਨਾਂ ਦੀ ਆਪਣੀ ਕੋਈ ਪੋਲੀਟੀਕਲ ਲੜਾਈ ਹੈ, ਉਹ ਆਪ ਆ ਆਪ ਦੇਖਣਾ ਨਾ, ਸ਼ਹਿਰਦਾਰਾਂ ਦਾ ਕੀ ਕਸੂਰ ਆ ਸਰ?
ਐਨੀ ਹੁਣ ਹੁਣ ਇਹਦੇ ਵਿੱਚ ਕਿਹੜੀ ਕੋਰਟ ਦੀ ਲੜਾਈ ਹੈ, ਤੁਸੀਂ ਸਾਡਾ ਸਾਥ ਦਿਓ ਜੀ। ਬਾਕੀ ਤੁਸੀਂ ਦੋ ਸੁਝਾਅ ਦਿੱਤੇ ਨੇ, ਉਹ ਮੈਂ ਡੀ ਸਾਹਿਬ ਨਾਲ ਸਲਾਹ ਕਰਕੇ ਹੋ ਗਿਆ।
ਸਰ ਉਹਨਾਂ ਉਹਨਾਂ ਨੇ ਇਹ Sir
Thank you.
sir, ਇਸ ਕਰਕੇ ਮੈਂ ਕੋਈ ਲੜਦਾ ਨਹੀਂ ਹੈ, ਪਰ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ, ਹਾਈ ਕੋਰਟ ਦੇ ਡਾਇਰੈਕਸ਼ਨ ਨਾ ਕਿਸੇ ਪੋਲੀਟੀਕਲ ਪਾਰਟੀ ਨੂੰ ਹੈ, ਸਿਰਫ ਆਫੀਸਰਸ ਨੂੰ ਹੈ।
ਹਾਂ ਹਾਂ ਹਾਂਜੀ
ਤੁਹਾਡਾ ਹੱਕ ਬਣਦਾ ਕਿ ਜਲਦੀ ਤੋਂ ਜਲਦੀ ਇਲੈਕਸ਼ਨ ਕਰਾਓ, ਕੰਮੇ ਖਤਮ ਹੈ ਜੀ। ਇਲੈਕਸ਼ਨ ਹੋਇਆ, ਮਤਾ ਪਿਆ ਤੇ ਸੜਕ ਤੁਸੀਂ ਬਣਵਾ ਦਿਓ।
ਪਰ ਜਿੰਨਾ ਚਿਰ ਜਿੰਨਾ ਚਿਰ ਰਾਜ ਹੈ, ਰਾਜਕਰਤਾ ਪਾਰਟੀ ਇਹ ਨਹੀਂ ਕਰਾਊਗੀ।
ਚਲੋ ਐਨੀ ਹੋ ਆਪਾਂ ਚਲੋ।
ਉਹ ਇੱਕ ਅਲੱਗ ਮੈਟਰ ਜ਼ਿਆਦਾ ਨਹੀਂ ਆ।
ਸਾਡੇ ਹੱਕ ਇੱਥੇ ਰੱਖ ਵਾਲੀ ਇੱਕ ਆ ਜਿੰਦਾਬਾਦ। ਤੁਹਾਨੂੰ ਪੁੱਛਣਾ
ਡੀਸੀ ਸਾਹਿਬ ਉਹਨਾਂ ਨੂੰ ਇਸੇ ਚੀਜ਼ ਦਾ ਮਤਲਬ ਆਪਣੇ ਕਿਹਾ ਵੀ ਜੇ ਉਹ ਕਹਿੰਦੇ ਆ, ਦੂਸਰੀ ਪਾਰਟੀ ਕਹਿੰਦੇ ਅਸੀਂ ਇਸ ਰੇਲਵੇ ਰੋਡ ਲਈ ਸਟੇ ਨਹੀਂ ਲਿਆ, ਅਸੀਂ ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਉਹਨਾਂ ਨੂੰ ਇੱਕ ਚੀਜ਼ ਦਾ ਕਹਿ ਦਿੱਤਾ ਵਾ ਵੀ ਕੱਲ੍ਹ ਨੂੰ ਜੇ ਤੁਸੀਂ ਚਾਹੁੰਦੇ ਆ, ਅਸੀਂ ਉਹਨਾਂ ਕੋਲ ਕਹਾ ਦਿੰਦੇ ਆ ਵੀ ਸਾਨੂੰ ਇਹ ਰੇਲਵੇ ਰੋਡ ਤਿਆਰ।
ਤੁਹਾਡੇ ਕਹੇ ਤੇ ਤੁਹਾਡੇ ਕਹੇ ਤੇ ਕਹਿ ਦੂੰਗੇ, ਯਕੀਨ ਹੈ?
ਹਾਂ, ਉਹ ਅਸੀਂ ਇਹੀ ਕਹਿੰਦੇ ਵੀ ਉਹ ਕਹਿ ਦੂਗੇ, ਉਹ ਕਹਿ ਦੂਗੇ ਤਾਂ ਕਿਆ ਹੈ ਬਣਾ ਦੂਗੇ, ਅਸੀਂ ਕਹਾ ਦੇਵਾਂਗੇ ਜੀ।
ਤੁਸੀਂ ਕਹਾ ਤਾਂ ਦੋ ਕੀ ਹੈ, ਇਹ ਤਾਂ ਉਹ ਏਡੀਸੀ ਸਾਹਿਬ ਦਾ ਕੰਮ ਹੈ ਨਾ।
ਹਾਂ, ਮੈਂ ਅਸੀਂ ਇਸੇ ਚੀਜ਼ ਦਾ ਕਹਿਣਾ, ਇਹ ਸਾਨੂੰ ਬੇਵਕੂਫ ਨਾ ਬਣਾਉਣ।
ਹਮਾਰੀ ਏਕਤਾ ਜਿੰਦਾਬਾਦ, ਹਮਾਰੀ ਏਕਤਾ ਜਿੰਦਾਬਾਦ। ਨਵਾਂਸ਼ਹਿਰ ਦਾ ਪ੍ਰਸ਼ਾਸਨ, ਨਵਾਂਸ਼ਹਿਰ ਦਾ ਪ੍ਰਸ਼ਾਸਨ।
Principal J S F Khalsa Senior Secondary School Nawanshahr, Inderjit Singh Mahi. ਤੇ ਸਾਡੇ ਜਿਹੜਾ ਸਕੂਲ ਹੈਗਾ, ਇਹ ਚੰਡੀਗੜ੍ਹ ਰੋਡ ਤੇ ਸਥਿਤ ਹੈਗਾ। ਤੇ ਸਾਡੇ ਦੂਜੇ ਪਾਸੇ ਜਿਹੜਾ ਹੈਗਾ, ਇੱਕ ਅਸੀਂ ਜੇਐਸਐਸ ਮਾਡਲ ਸਕੂਲ ਜਿਹੜਾ ਹੈਗਾ ਉਹ ਚਲਾਇਆ ਹੈਗਾ, ਜਿਹਦੇ ਵਿੱਚ ਪ੍ਰੀ ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਇੰਗਲਿਸ਼ ਮੀਡੀਅਮ ਦੇ ਵਿੱਚ ਜਿਹੜੇ ਬੱਚੇ ਸਾਡੇ ਕੋਲ ਪੜ੍ਹ ਰਹੇ ਆ, ਉਹਦੇ ਵਿੱਚ ਵੀ ਜਿਹੜੀ ਅਸੀਂ ਇਹ ਇਹ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਕੀਤਾ ਹੈਗਾ, ਉਹਦੇ ਵਿੱਚ ਵੀ ਸਾਡੇ ਵਿੱਚ ਜਿਹੜੇ ਆ ਇੱਥੇ ਦਾਖਲਾ ਜਿਹੜਾ ਸ਼ੁਰੂ ਹੈਗਾ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਜਿਹੜੇ ਇੱਥੇ ਦਾਖਲ ਕਰਾਓ ਤੇ ਆ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿਜ਼ਿਟ ਕਰੋ। ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਸਾਡਾ ਜਿਹੜਾ ਸਕੂਲ ਹੈਗਾ, ਜ਼ਿਲ੍ਹੇ ਵਿੱਚ ਖੇਡਾਂ ਦੇ ਪੱਖੋਂ ਤੇ ਜਿਹੜਾ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਹੈਗਾ। ਇੱਥੇ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਵੀ ਜਿਹੜੇ ਹੈਗੇ ਆ, ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ। ਤੇ ਇਸ ਤੋਂ ਇਲਾਵਾ ਪੜ੍ਹਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ ਜ਼ਿਲ੍ਹੇ ਦਾ ਸਭ ਤੋਂ ਜਿਹੜਾ ਵਧੀਆ ਸਕੂਲ ਮੰਨਿਆ ਜਾਂਦਾ ਹੈਗਾ। ਸੋ ਇੱਥੇ ਜਿਹੜਾ ਹੈਗਾ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਸਾਡੇ ਇਹ ਕਲਾਸਾਂ ਜਿਹੜੀਆਂ ਹੈਗੀਆਂ, ਤੇ ਸਾਡੇ ਕੋਲ ਪਲੱਸ ਵਨ, ਪਲੱਸ ਟੂ ਜਿਹੜੀ ਆ ਕਾਮਰਸ ਵਿੱਚ ਵੀ ਇਹ ਜਿਹੜੀ ਆ ਸ਼ੁਰੂ ਕੀਤੀ ਹੈਗੀ ਆ। ਤੇ ਇਸ ਇਹ ਜਿਹੜਾ ਹੈਗਾ ਸਾਡੇ ਉਹ ਜਿਹੜੀਆਂ ਕਲਾਸਾਂ ਚੱਲ ਰਹੀਆਂ ਹੈਗੀਆਂ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਆਪਣੇ ਨਗਰ ਦੇ, ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਸਾਡੇ ਸਕੂਲੇ ਆਓ, ਆਪਣੇ ਬੱਚਿਆਂ ਨੂੰ ਜਿਹੜਾ ਆ ਦਾਖਲ ਕਰਵਾਓ ਤੇ ਸਾਨੂੰ ਜਿਹੜਾ ਆ ਇਹ ਇਹ ਜਿਹੜਾ ਸੇਵਾ ਦਾ ਮੌਕਾ ਇੱਕ ਜ਼ਰੂਰ ਦਿਓ। ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।